ਬੜੀਆਂ ਮੈਕਾਂ ਖਲਾਰੀਆਂ ਹੋਈਆਂ ਕੀ ਚੱਕਰ ਹੈ ਜੀ ਤੁਸੀਂ ਐਗ ਪੁਰਜੀ ਪਨੀਰ ਪੁਰਜੀ ਦਾ ਬਹੁਤ ਖਾਦੀ ਆ ਇਹ ਅਸੀਂ ਲੈ ਕੇ ਆਇਆ ਚਿਕਨ ਪੁਰਜੀ ਦੇ ਵਿੱਚ ਲਸਣ ਹੈ ਅਦਰਕ ਹੈ ਨਾ ਹਰੀਆਂ ਮਿਰਚਾਂ ਨੇ ਅੱਛਾ ਜੀ ਇੱਕ ਤਾਂ ਲੋਕੀ ਪਾਉਂਦੇ ਨੇ ਫਰਾਈ ਕਰਕੇ ਅਸੀਂ ਜਿਹੜਾ ਲੈ ਕੇ ਆਏ ਆ ਸਟੀਮ ਕਰਕੇ ਭਾਈ ਦਾ ਸਾਰਾ ਦੂਜੀ ਗੱਲ ਜਿਹੜੀ ਇਹਦੇ ਨਾਲ ਅਸੀਂ ਚੀਜ਼ ਦੇ ਰਹੇ ਆ ਭਾਜੀ ਕੁਲਚਾ ਦੇ ਰਹੇ ਆ ਉਹ ਵੀ ਆਟੇ ਵਾਲਾ ਸਪੈਸ਼ਲਿਟੀ ਦਿਖਾਓ ਕੁਲਚੇ ਦੀ ਆ ਦੇਖੋ ਭਾਈ ਉਹ ਕੀ ਬਾਤ ਹੈ ਪਿਆਜ਼ ਹਾਂਜੀ ਗਾਜਰ ਹੂੰ ਤੇ ਸ਼ਿਮਲਾ ਮਿਰਚਾ ਵਗੈਰਾ ਨੇ ਸਾਰਾ ਕੁਝ ਆ ਸਬਜੀ ਆ ਆ ਦੇਖੋ ਤੁਹਾਡੇ ਸਾਹਮਣੇ ਆ ਭਾਜੀ ਇਹ ਪੀਸਿਸ ਨੇ ਸਾਰੇ ਹੂੰ ਠੀਕ ਹੈ ਜੀ ਹੁਣ ਆਪਾਂ ਇੱਥੇ ਤਵੇ ਤੇ ਰੱਖ ਕੇ ਇਹਨੂੰ ਕੀਮਾ ਕਰਾਂਗੇ ਭਾਜੀ ਫਿਰ ਸੋ ਆ ਦੇਖ ਰਹੇ ਵੈਜੀ ਦੀ ਰੰਗਤ ਕਿੱਡੀ ਸ਼ਾਨਦਾਰ ਆਈ ਹੈ ਗਾਜਰ ਦੀ ਸ਼ਿਮਲਾ ਮਿਰਚ ਹਾਂਜੀ ਅਲੱਗ ਅਲੱਗ ਨਜ਼ਰ ਆ ਰਹੀਆਂ ਨੇ ਬਿਲਕੁਲ ਇਹ ਤੇ ਕਿਹੜੇ ਕਿਹੜੇ ਮਸਾਲੇ ਇਹਦੇ ਵਿੱਚ ਹੁੰਦੇ ਭਾਜੀ ਭਾਜੀ ਇਹਦੇ ਵਿੱਚ ਜਿਹੜੇ ਘਰੇਲੂ ਮਸਾਲੇ ਨੇ ਉਹ ਜੋ ਯੂਜ਼ ਕਰੀ ਦੇ ਫਾਲਤੂ ਕੋਈ ਮਸਾਲਾ ਨਹੀਂ ਹੈ ਭਾਜੀ ਇਹ ਭਾਜੀ ਰੈੱਡ ਚਿੱਲੀ ਹੈ ਜੀ ਆ ਗਈ ਜੀ ਗ੍ਰੀਨ ਚਿੱਲੀ ਆ ਭਾਜੀ ਸੋਇਆ ਸੌਸ ਆ ਲੋ ਬਸ ਬਸ ਇਹਨਾਂ ਕੋਈ ਪਾੜਾ ਪਾਦੀ ਨਹੀਂ ਸੀ ਮਸਾਲਾ ਕੋਈ ਫालतू ਨਹੀਂ ਖਰਾਬ ਤਾਂ ਨਹੀਂ ਆ ਦੇਖ ਲਓ ਕੋਈ ਵੀ ਵੱਡਾ ਪੀਸ ਨਹੀਂ ਸਾਰੇ ਚੌਪ ਹੋ ਗਏ ਪੀਸ ਬਿਲਕੁਲ ਮੈਨੇ ਕੇ ਸਾਰੇ ਲੱਛੇਦਾਰ ਹੁਣ ਪੁਰਜੀ ਬਣ ਚੁੱਕੀ ਹੈ ਹਾਂਜੀ ਪੁਰਜੀ ਰੈਡੀ ਹੋ ਗਈ ਹੈ ਤਾਂ ਜੇਕਰ ਤੁਸੀਂ ਵੀ ਐਗ ਪੁਰਜੀ ਦੇ ਪਨੀਰ ਪੁਰਜੀ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਅੱਜ ਤੁਹਾਨੂੰ ਇੱਕ ਐਸੀ ਕਾਰਟ ਦੇ ਉੱਤੇ ਲੈ ਕੇ ਆਏ ਹਾਂ ਜਿੱਥੇ ਚਿਕਨ ਪੁਰਜੀ ਜਿਹੜੀ ਸ਼ੁਰੂ ਕੀਤੀ ਗਈ ਹੈ ਤੁਹਾਡਾ ਸਮਾਂ ਨਹੀਂ ਜ਼ਿਆਦਾ ਖਰਾਬ ਕਰਨਾ ਸਿੱਧੇ ਅੰਦਰ ਲੈ ਕੇ ਚੱਲਦੇ ਹਾਂ ਮੇਕਿੰਗ ਦਿਖਾਣੇ ਆ ਵੀ ਕਿਸ ਤਰੀਕੇ ਨਾਲ ਜਿਹੜੀ ਸਾਰੀ ਬਣਦੀ ਹੈ ਭਾਜੀ ਨਾਲ ਗੱਲਬਾਤ ਕਰਾਂਗੇ ਤਾਂ ਬਾਈ ਜੀ ਇੱਥੇ ਮੌ ਸਰਚ ਕਰ ਬਾਈ ਜੀ ਕੀ ਹਾਲ ਹੈ ਜੀ ਬਹੁਤ ਵਧੀਆ ਭਾਈ ਜੀ ਬੜੀਆਂ ਮਹਿਕਾਂ ਖਿਲਾਰੀਆਂ ਹੋਈਆਂ ਕੀ ਚੱਕਰ ਹੈ ਜੀ ਬਸ ਇੱਕ ਅਸੀਂ ਨਵਾਂ ਲੈ ਕੇ ਆਏ ਆ ਕਨਸੈਪਟ ਜਿਹੜਾ ਹੈਗਾ ਇਹ ਇਹ ਅਸੀਂ ਲੈ ਕੇ ਆਇਆ ਚਿਕਨ ਪੁਰਜੀ ਤੁਸੀਂ ਐਗ ਪੁਰਜੀ ਪਨੀਰ ਪੁਰਜੀ ਦਾ ਬਹੁਤ ਖਾਦੀ ਆ ਬਿਲਕੁਲ ਠੀਕ ਹੈ ਜੀ ਹੁਣ ਅਸੀਂ ਆ ਨਵਾਂ ਜੀ ਲੈ ਕੇ ਆਇਆ ਬਾਈ ਇਹਦਾ ਆਈਡੀਆ ਕਿੱਥੋਂ ਆਇਆ ਵੀ ਚਿਕਨ ਪੁਰਜੀ ਕੱਢੀ ਕਿਉਂਕਿ ਲੋਕ ਤਾਂ ਐਗ ਤੇ ਪਨੀਰ ਵਾਲੀ ਤੁਰੇ ਹੋਏ ਸੀ ਬਸ ਇੱਧਰ ਕੋਈ ਸੋਚਿਆ ਨਹੀਂ ਕਿਸੇ ਨੇ ਭਾਈ ਬਸ ਇੱਕ ਇਹ ਬੈਠੇ ਬੈਠੇ ਆਪਾਂ ਇੱਕ ਆਪਣਾ ਤਿਆਰੀ ਕੀਤੀ ਐ ਨੂੰ ਤੇ ਆ ਦੇਖਿਆ ਕਿ ਆਪਾਂ ਪਹਿਲਾਂ ਆਪ ਆਪਣੇ ਤੇ ਖਾ ਕੇ ਟਰਾਈ ਕਰਕੇ ਦੇਖੀ ਸੀਗੀ ਓਕੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਚਲੋ ਹੁਣ ਆਪਾਂ ਤਾਂ ਟੇਸ ਤਾਂ ਹੈ ਹੀ ਆਪਣੇ ਚ ਤੇ ਕਸਟਮਰ ਨੂੰ ਖਵਾਇਆ ਸਾਰਾ ਕੁਝ ਸਭ ਕੁਝ ਓਕੇ ਜਾ ਰਿਹਾ ਜੀ ਕੀ ਬਾਤ ਹੈ ਤੇ ਮੈਨੂੰ ਦੱਸੋ ਵੀ ਕਿਸ ਤਰੀਕੇ ਨਾਲ ਬਣਦੇ ਆ ਨਾ ਮੇਕਿੰਗ ਤੋਂ ਲੱਗਦਾ ਉਹੀ ਕੀ ਬਣਾ ਰਹੇ ਹੋ ਇਹ ਹਾਂਜੀ ਉਹੀ ਰੈਡੀ ਕਰ ਰਹੇ ਆ ਕੀ ਬਾਤ ਹੈ ਇਹ ਮੈਨੂੰ ਪਹਿਲਾਂ ਦੱਸੋ ਵਿੱਚ ਕੀ ਕੁਝ ਆ ਚੁੱਕਿਆ ਹੋਇਆ ਹੈ ਜੀ ਇਹਦੇ ਵਿੱਚ ਲਸਣ ਹੈ ਅਦਰਕ ਹੈ ਤੇ ਆਪਣਾ ਹਰੀਆਂ ਮਿਰਚਾਂ ਨੇ ਅੱਛਾ ਜੀ ਹਾਂਜੀ ਇਹਦਾ ਹਜੇ ਪੈਨ ਨੂੰ ਕਰ ਰਿਹਾ ਅੱਛਾ ਹਜੇ ਦਾ ਪਹਿਲਾਂ ਤੜਕਾ ਲੱਗੂਗਾ ਹਾਂਜੀ ਤੜਕਾ ਲੱਗੂ ਤਬਾ ਯਰ ਕਿ ਕਿੰਨਾ ਟਾਈਮ ਹੋ ਗਿਆ ਨਾ ਸ਼ੁਰੂ ਕੀਤਾ ਨੂੰ ਆਪਾਂ ਨੂੰ ਭਾਜੀ ਇਹਨੂੰ ਦਾ ਤਕਰੀਬਨ ਹੋ ਹੀ ਗਿਆ ਹਜੇ ਫਿਲਹਾਲ ਮੈਨੂੰ 2-3 ਦਿਨ ਹੀ ਹੋਇਆ ਜਿਹੜੇ ਟਰਾਈ ਕੀਤੇ ਨੇ ਚਾਲੂ ਕੀਤੇ ਨੇ ਓਕੇ ਤੇ ਉਦਾਂ ਜੇ ਰੈਗੂਲਰ ਮੈਂ ਉਹਦੇ ਵਿੱਚ ਨਹੀਂ ਆਇਆ ਹੈਗਾ ਮੇਰੀ ਕੋਈ ਡੀਲ ਵਗੈਰਾ ਚ ਨਹੀਂ ਸੀਗਾ ਠੀਕ ਹੈ ਜੀ ਇਹ ਦੁਬਾਰਾ ਸਾਡਾ ਮੇਰਾ ਵੀਰ ਹੈਗਾ ਇੱਕ ਫੂਡ ਬਲੋਕਰ ਹੈ ਜਿਹੜਾ ਕਿ ਆਪਣਾ ਕੀ ਨਾਮ ਆ ਹਰਮਨ ਫੂਡ ਬਲੋਕਰ ਹੈ ਹਾਂਜੀ ਉਸ ਵੀਰ ਨੇ ਸਾਡਾ ਇਹ ਚਾਲੂ ਕਰਵਾਇਆ ਅੱਛਾ ਜੀ ਹਾਂਜੀ ਤੇ ਮਤਲਬ ਉਹ ਉਸ ਤੋਂ ਬਾਅਦ ਜਿਹੜੀ ਫੇਰ ਦੁਬਾਰਾ ਰੈਸਪੀ ਇੰਟਰੋਡਿਊਸ ਕੀਤੀ ਹੈ ਨਾ ਹਾਂ ਜੀ ਕੀ ਬਾਤ ਹੈ ਜੀ ਤੇ ਚ ਭਾਈ ਚਿਕਨ ਮੈਂ ਸੁਣਿਆ ਵੀ ਜਿਹੜਾ ਨੋਰਮਲ ਪਾਈ ਜਾਂਦਾ ਤੁਸੀਂ ਭਾਜੀ ਇੱਕ ਤਾਂ ਲੋਕੀ ਪਾਉਂਦੇ ਨੇ ਫਰਾਈ ਕਰਕੇ ਤੁਸੀਂ ਦੇਖਿਆ ਹੁਣ ਕਿਤੇ ਵੀ ਜਾਂ ਫਰਾਈ ਮਿਲਦਾ ਜਾਂ ਉਸ ਤੋਂ ਬਾਅਦ ਅਸੀਂ ਜਿਹੜਾ ਲੈ ਕੇ ਆਏ ਆ ਨਮਕ ਸਪੈਸਟ ਲੈ ਕੇ ਆ ਉਹਦੇ ਵਿੱਚ ਇਹਦੇ ਵਿੱਚ ਸਟੀਮ ਦੇ ਵਿੱਚ ਸਟੀਮ ਕਰਕੇ ਪਾਈਦਾ ਸਾਰਾ ਟੋਟਾ ਮਤਲਬ ਹਾਂ ਪਹਿਲਾਂ ਚਿਕਨ ਦਾ ਹੁੰਦਾ ਹੀ ਹਲਦੀ ਹਾਂ ਜੀ ਉਸ ਤੋਂ ਬਾਅਦ ਸਟੀਮ ਕਰਕੇ ਦੇ ਰਹੇ ਹਾਂ ਪ੍ਰੋਪਰ ਹੈਲਦੀ ਹਾਂ ਜੀ ਕਰਕੇ ਦੇ ਦੇ ਭਾਜੀ ਨਾਲੇ ਦੂਜੀ ਗੱਲ ਜਿਹੜੀ ਇਹਦੇ ਨਾਲ ਅਸੀਂ ਚੀਜ਼ ਦੇ ਰਹੇ ਹਾਂ ਭਾਜੀ ਕੁਲਚਾ ਦੇ ਰਹੇ ਹਾਂ ਉਹ ਵੀ ਆਟੇ ਵਾਲਾ ਹਨ ਕੁਲਚਾ ਦਿਖਾਓ ਯਾਰ ਇੱਕ ਵਾਰੀ ਉਹ ਵੀ ਆਟੇ ਵਾਲਾ ਭਾਜੀ ਇਹ ਆ ਦੇਖੋ ਭਾਜੀ ਸਪੈਸ਼ੀਅਲ ਇਸ ਤਰ੍ਹਾਂ ਦਿਖਾਓ ਕੁਲਚੇ ਵੀ ਆ ਦੇਖੋ ਭਾਜੀ ਓਹ ਕੀ ਬਾਤ ਹੈ ਯਾਨੀ ਕਿ ਆਟੇ ਵਾਲਾ ਕੁਲਚਾ ਤੇ ਉਹ ਵੀ ਇੰਨਾ ਸੌਫਟ ਹੈ ਇੰਨਾ ਸੌਫਟ ਹੈ ਭਾਜੀ ਇਹ ਮਤਲਬ ਆਰਡਰ ਕਰਵਾਉਣੇ ਜਿਹੜੇ ਕੁਲਚੇ ਹੁੰਦੇ ਹਾਂ ਹਾਂ ਜੀ ਭਾਜੀ ਕੀ ਬਾਤ ਹੈ ਬਾਈ ਜੀ ਮਤਲਬ ਹੈਲਦੀ ਪ੍ਰੋਪਰ ਹੈਲਦੀ ਹੋਣਾ ਜੇ ਕਰ ਕੋ ਯਾਰ ਹੈ ਨਾ ਹਾਂਜੀ ਹੁਣ ਕੋਈ ਵੀ ਚੀਜ਼ ਦੀ ਮੀਨਸ ਲਾਂਭਾ ਨਹੀਂ ਆਊਗਾ ਨਹੀਂ ਭਾਜੀ ਵਧੀਆ ਜੀ ਆ ਕਸਟਮਰ ਖਾ ਕੇ ਜਾ ਰਹੇ ਆ ਕਸਟਮਰ ਖਾ ਹੀ ਰਹੇ ਨੇ ਤਕਰੀਬਨ ਤੁਹਾਡੇ ਸਾਹਮਣੇ ਬਾਹਰ ਖਾਈ ਦੇ ਰਹੇ ਨੇ ਤੇ ਇਹਦੇ ਨਾਲ ਕਿੰਦਾ ਫਿਰ ਵੈਜੀਸ ਵਗੈਰਾ ਵੀ ਆਉਂਦੇ ਵੈਜੀਸ ਵਗੈਰਾ ਹਾਂਜੀ ਹੁਣ ਦੁਬਾਰਾ ਤੁਹਾਡੇ ਸਾਹਮਣੇ ਮੇਕਿੰਗ ਤਿਆਰ ਕਰਨਾ ਮੈਂ ਠੀਕ ਆ ਜੀ ਠੀਕ ਆ ਤਾਂ ਮੇਕਿੰਗ ਜਿਹੜੀ ਤੁਹਾਨੂੰ ਲਾਈਵ ਦਿਖਾ ਰਹੇ ਆ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਨਵਾਂ ਕਨਸੈਪਟ ਭਾਈ ਨੇ ਸ਼ੁਰੂ ਕੀਤਾ ਤੇ ਉਸ ਦੀ ਮੇਕਿੰਗ ਆ ਦੇਖੋ ਭਾਜੀ ਇਹਦੇ ਵਿੱਚ ਪਿਆਜ਼ ਹਾਂਜੀ ਗਾਜਰ ਹੂੰ ਤੇ ਸ਼ਿਮਲਾ ਮਿਰਚਾ ਵਗੈਰਾ ਨੇ ਸਾਰਾ ਕੁਝ ਆ ਸਬਜ਼ੀ ਆ ਬਾਤ ਹੈ ਜੀ ਮਤਲਬ ਨਿਊਟ੍ਰੀਸ਼ਨ ਪ੍ਰੋਪਰ ਕਰਕੇ ਦੋਗੇ ਜੇਕਰ ਕੋਈ ਹਾਂਜੀ ਬਾਈ ਹੋਗਾ ਨਾ ਤੇ ਭਾਈ ਇਹ ਤਵਾ ਮੈਂ ਦੇਖ ਰਿਹਾ ਵੀ ਲੋਕੀ ਕੜਾਈਆਂ ਚ ਬਣਾਉਂਦੇ ਤੁਸੀਂ ਤਵੇ ਤੇ ਬਣਾਉਂਦੇ ਤਵੇ ਤੇ ਭਾਜੀ ਇਹ ਇਹੀ ਚੀਜ਼ ਹੈ ਭਾਜੀ ਤਵੇ ਤੇ ਸਪੈਸ਼ਲ ਕੀਤਾ ਹੈ ਕਾਪਾ ਕੰਮ ਅੱਛਾ ਜੀ ਹਾਂਜੀ ਥੋੜਾ ਜਿਹਾ ਹਟ ਕੇ ਸਾਰਿਆਂ ਨਾਲੋਂ ਇੱਕ ਤਰੀਕਾ ਅਲੱਗ ਕਨਸੈਪਟ ਨੇ ਤਾਂ ਲੋਕ ਤਾਂ ਕੜਾਈਆਂ ਤੇ ਤਤਕਰੀ ਰਹੀਆਂ ਦਿਖਾ ਦੇ ਵਿੱਚ ਬਿਲਕੁਲ ਪਾਉ ਭਾਜੀ ਨੂੰ ਗੋਨ ਕੱਟਣ ਭਾਜੀ ਭਾਜੀ ਜਦੋਂ ਅਸੀਂ ਚਿਕਨ ਵੀ ਪਾਵਾਂਗੇ ਤੁਹਾਡੇ ਸਾਹਮਣੇ ਆ ਪੀਸੀ ਪਾਵਾਂਗੇ ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਸ ਜੀ ਤੇ ਜਿਹੜਾ ਪਟਾਰਾ ਖੁੱਲ ਚੁੱਕਾ ਹੈ ਜਿਹੜਾ ਇਹਦਾ ਮੇਨ ਇੰਗਰੀਡੀਅੰਟ ਹੈ ਨਾ ਆ ਜਾ ਭਾਜੀ ਓਏ ਹੋ ਕੀਮਾ ਆ ਦੇਖੋ ਤੁਹਾਡੇ ਸਾਹਮਣੇ ਆ ਭਾਜੀ ਇਹ ਪੀਸਿਸ ਨੇ ਸਾਰੇ ਹੂੰ ਠੀਕ ਹੈ ਜੀ ਹੁਣ ਆਪਾਂ ਇੱਥੇ ਤਵੇ ਤੇ ਰੱਖ ਕੇ ਇਹਨੂੰ ਕੀਮਾ ਕਰਾਂਗੇ ਭਾਜੀ ਇਹ ਲਾਈਵ ਲਾਈਵ ਦੇ ਵਿੱਚ ਆ ਗਿਆ ਪਹਿਲਾਂ ਲਾਈਵ ਆਈਸਕ੍ਰੀਮ ਜੀ ਹਾਂ ਜੀ ਫਿਰ ਲਾਈਵ ਪੁਰਜੀ ਸ਼ੁਰੂ ਕੀਤੀ ਹੈ ਹਾਂ ਜੀ ਕੀ ਬਾਤ ਹੈ ਜੀ ਆ ਚਿਕਨ ਜਿਹੜਾ ਕਿ ਆਪਣੇ ਪੁਰਜੇ ਦੇ ਵਿੱਚ ਆ ਚੁੱਕਾ ਜਿਹੜਾ ਮੇਨ ਇੰਗਰੀਡੀਅੰਟ ਹੈ ਇਸ ਰੈਸਪੀ ਚਿਕਨ ਪੁਰਜੀ ਜਿਹਦੇ ਕਰਕੇ ਇਹਨਾਂ ਚਰਚਾ ਜਿਹੜੀ ਆ ਪੂਰੇ ਲੁਧਿਆਣੇ ਵਿੱਚ ਫੈਲੀ ਹੋਈ ਹੈ ਵੀ ਨਵੀਂ ਸ਼ੈ ਕੱਢੀ ਹੈ ਸ਼ੈ ਹੀ ਕਹਾਂਗੇ ਇਹਨੂੰ ਭਈਆ ਪਰ ਡਿਸ਼ ਨਹੀਂ ਕਹਿ ਸਕਦੇ ਕਿਉਂਕਿ ਇਹ ਚੀਜ਼ ਨੇ ਸੋਚੀ ਨਹੀਂ ਹੋਣੀ ਮਰਕੇ ਨਾ ਜੋ ਤੁਸੀਂ ਮਾਰਕੀਟ ਦੇ ਵਿੱਚ ਲੈ ਆਏ ਨਹੀਂ ਐਕਚੁਅਲੀ ਭਾਜੀ ਅਸੀਂ ਮੈਂ ਖੁਦ ਆਪ ਜਿਮ ਜਾਣਾ ਆ ਹਾਂਜੀ ਠੀਕ ਹੈ ਜੀ ਕੋਈ ਇਹੋ ਜਿਹੀ ਚੀਜ਼ ਲੈ ਆਣਾ ਚਾਹੁੰਦਾ ਸੀਗਾ ਮੈਂ ਵੀ ਮਾਰਕੀਟ ਦੇ ਵਿੱਚ ਇੱਕ ਹੀ ਜਿੰਦੇ ਵਿੱਚ ਕਰਕੇ ਜਿਮ ਵਾਲਿਆਂ ਨੂੰ ਵੀ ਕੋਈ ਫਾਇਦਾ ਹੋ ਸਕੇ ਬਿਲਕੁਲ ਠੀਕ ਹੈ ਨਾ ਜੀ ਆ ਤੁਹਾਡੇ ਸਾਹਮਣੇ ਆ ਜੀ ਹੁਣ ਦੇਖਿਓ ਤੁਸੀਂ ਇਹ ਸਾਰਾ ਲੋਕੀ ਆਇਲ ਅਸੀਂ ਸਟਾਰਟਿੰਗ ਦੇ ਵਿੱਚ ਔਰ ਆਇਲ ਪਾਇਆ ਥੋੜਾ ਜਿਹਾ ਉਹ ਵੀ ਉਲਸਾ ਨਦਰ ਨੂੰ ਭੁੰਨਣ ਵਾਸਤੇ ਜਿਹੜਾ ਕਿ ਉਹਦਾ ਟੇਸਟ ਰਹੇ ਠੀਕ ਹੈ ਜੀ ਹੁਣ ਜਿਹੜਾ ਅਸੀਂ ਬਾਕੀ ਸਾਰਾ ਇਹਦੇ ਚ ਬਾਕੀ ਟੋਟਲੀ ਪਾਣੀ ਵਗੈਰਾ ਦੇ ਨਾਲ ਸਾਰਾ ਕਰਾਂਗੇ ਸਾਡੇ ਨੂੰ ਇਹ ਬੜੀ ਕਿੰਨਾ ਕ ਟਾਈਮ ਜਿਹੜਾ ਕਿ ਇਹਨੂੰ ਲੱਗ ਜਾਂਦਾ ਬਣਾਣ ਦੇ ਵਿੱਚ ਕਿਉਂਕਿ ਕਾਫੀ ਜਿਆਦਾ ਮਿਹਨਤ ਵਾਲਾ ਕੰਮ ਹੈ ਦੇਖਣ ਨੂੰ ਮਿਲ ਰਿਹਾ ਇਕੱਲੇ ਇਕੱਲੇ ਪੀਸ ਨੂੰ ਚੌਪ ਕਰਨਾ ਭਾਜੀ ਇਹੇ ਕਟੋ-ਕਟ ਅੱਧਾ ਘੰਟਾ ਸਾਨੂੰ ਲੱਗ ਹੀ ਜਾਂਦਾ ਤਰੀਰ ਕਰਦੇ ਕਰਦੇ ਇੱਕ ਬੈਚ ਨੂੰ ਤਿਆਰ ਕਰਦੇ ਇੱਕ ਬੈਚ ਨੂੰ ਤਿਆਰ ਕਰਦੇ ਇੱਕ ਬੈਚ ਕਿੰਨੇ ਕ ਸਰਵ ਹੋ ਜਾਂਦੇ ਹਨ ਜਿਵੇਂ ਇੱਕ ਬੈਚ ਦਾ ਬਣਦਾ ਇਹ ਭਾਈ ਨਿਆ ਫੋਕ ਕਟੋ ਘਟ ਨਾਲ ਦਾ ਇਹ 10-15 ਪਲੇਟਾਂ ਦਾ ਆਰਡਰ ਹੁੰਦਾ ਫਿਰ ਅੱਧਾ ਕਹਿੰਦਾ ਮਿਹਨਤ ਲੱਗਦੀ ਆ ਹਾਂਜੀ ਕੀ ਬਾਤ ਆ ਮਤਲਬ ਛੋਟੇ ਛੋਟੇ ਬੈਚ ਚ ਬਣਾਉਣੇ ਹਣਾ ਬਲਕ ਕੁਆਂਟੀਟੀ ਨਹੀਂ ਬਿਲਕੁਲ ਨਹੀਂ ਫਰੈਸ਼ ਫਰੈਸ਼ ਬਿਲਕੁਲ ਚਾਹੀਦੀ ਤਾਂ ਭਾਈ ਹਲੇ ਕਿੰਨਾ ਕ ਜਿਹੜਾ ਪ੍ਰੋਸੈਸ ਆਪਣਾ ਡਨ ਹੋ ਜਾਣਾ ਭਾਈ ਹਾਫ ਹੋ ਚੁੱਕਾ ਹੁਣ ਇਸ ਤੋਂ ਬਾਅਦ ਆਪਾਂ ਮਸਾਲੇ ਇਹਦੇ ਚ ਪਾਣ ਲੱਗਿਆ ਰੈਡੀ ਕਰਨ ਲੱਗੇ ਵਾ ਸਾਨੂੰ ਮਸਾਲੇ ਕਿਹੜੇ ਕਿਹੜੇ ਜਾਂਦੇ ਨੇ ਬਈ ਮੈਂ ਦੱਸਾਂਗਾ ਕੁਝ ਨਹੀਂ ਹਾਂਜੀ ਹਾਂਜੀ ਬਾਜੀ 2 ਮਿੰਟ ਦਿਓ ਉਹ ਹੀ ਤੁਹਾਨੂੰ ਦੱਸਦਾ ਸਾਰਾ ਮਿਹਨਤ ਕਾਫੀ ਆ ਨਾ ਵੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਦੇਖਣਾ ਵੇਜੀਆਂ ਦੀ ਰੰਗਤ ਕਿੰਨੀ ਸ਼ਾਨਦਾਰ ਹੈ ਜੀ ਗਾਜਰ ਦੀ ਸ਼ਿਮਲਾ ਮਿਰਚ ਹਾਂਜੀ ਅਲੱਗ ਅਲੱਗ ਨਜ਼ਰ ਆ ਰਹੀਆਂ ਨੇ ਬਿਲਕੁਲ ਇਹ ਤੇ ਭਾਈ ਜੀ ਹੁਣ ਮਸਾਲੇ ਐਡ ਕਰਨ ਲੱਗਿਆ ਹਾਂ ਤੇ ਕਿਹੜੇ ਕਿਹੜੇ ਮਸਾਲੇ ਦੇ ਵਿੱਚ ਹੁੰਦੇ ਭਾਈ ਜੀ ਭਾਜੀ ਇਹਦੇ ਵਿੱਚ ਜਿਹੜੇ ਘਰੇਲੂ ਮਸਾਲੇ ਨੇ ਉਹ ਯੂਜ਼ ਕਰੀ ਦੇ ਕੋਈ ਮਸਾਲਾ ਨਹੀਂ ਹੈ ਭਾਈ ਜੀ ਅੱਛਾ ਕੀ ਆਵਾਜ਼ ਕੋਈ ਵੀ ਨਹੀਂ ਮਤਲਬ ਤੁਸੀਂ ਪੂਰਾ ਮਤਲਬ ਜਿੰਮਾ ਚੱਕਿਆ ਹਣਾ ਵੀ ਵਧੀਆ ਹੀ ਖਵਾਣਾ ਕਿਸੇ ਨੂੰ ਤੇਜ ਮਸਾਲੇ ਖਵਾ ਕੇ ਕਿਸੇ ਨੂੰ ਖਰਾਬ ਕਰਨਾ ਹੀ ਖਰਾਬ ਨਹੀਂ ਕਰਨਾ ਭਾਜੀ ਕੂਫੀਆ ਮਸਾਲਾ ਯਾਨੀ ਕਿ ਕੋਈ ਨਹੀਂ ਲੱਗਾ ਜਿੱਦਾਂ ਲੋਕ ਕੋਈ ਕੂਫੀਆ ਰੱਖਿਆ ਕੋਈ ਕੂਫੀਆ ਭਾਜੀ ਕੋਈ ਕੁਝ ਨਹੀਂ ਆ ਸਾਰੇ ਮਾਰਕੀਟ ਤੋਂ ਮਿਲ ਜਾਂਦੇ ਆ ਆਪ ਘਰੇ ਲਿਆ ਕੇ ਪੀਸਵਾ ਲਓ ਸਭ ਕੁਝ ਆ ਭਾਜੀ ਗਰਮ ਮਸਾਲਾ ਹੈਗਾ ਜਿਹੜਾ ਸਾਡਾ ਆਪ ਦਾ ਪੀਸਿਆ ਹੋਇਆ ਆ ਓਕੇ ਹਾਂਜੀ ਉਹ ਆਪਸ ਵਨ ਉਹ ਆਪਸ ਵਹੀ ਦਾ ਆਪਣਾ ਜਿਹੜਾ ਇਹਦਾ ਟੇਸਟ ਆ ਮੇਨ ਬੰਦਾ ਜਾਂਦਾ ਭਾਜੀ ਹੁਣ ਇੱਕ ਹੀ ਜੀ ਜਾਣ ਲੱਗੀ ਆ ਇਹ ਭਾਜੀ ਰੈੱਡ ਚਿੱਲੀ ਹੈ ਜੀ ਓਕੇ ਮਸੇ ਇਹਦਾ ਨਾ ਹੋਏ ਰੰਗਤ ਵੀ ਆਊਗੀ ਤੁਹਾਡੇ ਜੀ ਹਾਂਜੀ ਭਾਜੀ ਜਿਹੜਾ ਅਸੀਂ ਇਹ ਹੁਣ ਜੇਕਰ ਇਹਦਾਂ ਰੰਗਤ ਆਊਗੀ ਤੇ ਡਾਈਟ ਫੂਡ ਨਹੀਂ ਲੱਗੂਗਾ ਮੈਂ ਸੋ ਬੰਦਾ ਖੁਸ਼ ਹੋ ਜਾਊਗਾ ਹਾਂਜੀ ਸਾਡੀ ਆ ਭਾਈ ਇਸ ਵਾਰ ਥੋੜੀ ਜਿਹੀ ਦੇਗੀ ਮਿਰਚ ਪੈ ਜਾਣੀ ਆ ਓਕੇ ਇਹਦੇ ਆਪਣਾ ਕਲਰ ਚੜਾ ਲੈਣਾ ਜੀ ਬਿਲਕੁਲ ਬਿਲਕੁਲ ਆ ਗਈ ਜੀ ਗ੍ਰੀਨ ਚਿਲੀ ਹੁਣ ਥੋੜਾ ਜਿਹਾ ਸਵਾਦ ਵੀ ਆਇਆ ਜੇਕਰ ਕਿਸੇ ਨੇ ਥੋੜਾ ਜਿਹਾ ਨਾ ਸਵਾਦ ਉਸ ਤਰੀਕੇ ਨਾਲ ਖਾਣਾ ਹੈ ਹੈਲਦੀ ਰਹਿ ਗਿਆ ਪਰ ਹੈ ਸਵਾਦ ਹਾਂਜੀ ਕੀ ਬੋਲੋ ਆ ਭਾਜੀ ਸੋਇਆ ਸੌਸ ਭਾਜੀ ਹੁਣ ਕੀ ਚੀਜ਼ ਆਣ ਲੱਗੀ ਆ ਭਾਜੀ ਆ ਲਾਸਟ ਜਿਹੜਾ ਮਸਾਲਾ ਆਪਣਾ ਘਰ ਦਾ ਪਿਸਿਆ ਹੋਇਆ ਮਸਾਲਾ ਭਾਜੀ ਉਹ ਆ ਮੈਂ ਜਿੰਨੇ ਸਾਰੇ ਕਰਾਮਾਤ ਕਰਨੀ ਸਾਰੀ ਮਾਂ ਹਾਂ ਜੀ ਕੀ ਬਾਤ ਆ ਜੀ ਆ ਤੁਸੀਂ ਦੇਖ ਲਿਓ ਭਾਜੀ ਆ ਪਾਣਾ ਵੀ ਕਿੰਨਾ ਕੁ ਆ ਆ ਲਓ ਬਸ ਇੰਨਾ ਕੋਈ ਪਾਣਾ ਭਾਜੀ ਅਸੀਂ ਮਸਾਲਾ ਕੋਈ ਫालतू ਨਹੀਂ ਸਿਰਫ ਸਵਾਦ ਵਾਸਤੇ ਪਾ ਰਿਹਾ ਤੇ ਇਹ ਹੁਣ ਆ ਗਈ ਜਾਣ ਆ ਭਾਜੀ ਖਰਾ ਤਾਂ ਨਹੀਂ ਆ ਉਹ ਆਪਾਂ ਇਹਨੂੰ ਇੱਕ ਰੀ ਫੇਰਬੈਕਸ ਕਰਨਾ ਭਾਈ ਥੋੜਾ ਜਿਹਾ ਉਸ ਤੋਂ ਬਾਅਦ ਰੈਡੀ ਲਾਸਟ ਮਿਕਸ ਹੈ ਹੁਣ ਖਾਲੀ ਰੈਡੀ ਹੈ ਇਸ ਤੋਂ ਬਾਅਦ ਰੋ ਪਾਜੀ ਇਹ ਹੋ ਗਿਆ ਡਨ ਡਨ ਬਿਲਕੁਲ ਡਨ ਹੋ ਗਿਆ ਬਿਲਕੁਲ ਡਨ ਹੋ ਗਿਆ ਜੀ ਰੈਡੀ ਹੈ ਆ ਦੇਖ ਲਓ ਪਾਜੀ ਇਹਦੇ ਵਿੱਚ ਕੋਈ ਵੀ ਪੀਸ ਹੂੰ ਦੇਖ ਲਓ ਕੋਈ ਵੀ ਵੱਡਾ ਪੀਸ ਨਹੀਂ ਸਾਰੇ ਚੌਪ ਹੋ ਗਏ ਪੀਸ ਬਿਲਕੁਲ ਮੈਨੇ ਕੇ ਸਾਰੇ ਲੱਛੇਦਾਰ ਹੁਣ ਪੂੜੀ ਬਣ ਚੁੱਕੀ ਹੈ ਜੀ ਪੂੜੀ ਰੈਡੀ ਹੋ ਗਈ ਹੈ ਤੇ ਭਈ ਇਹ ਸਰਵ ਕੀਤਾ ਨਾ ਕਰਦੇ ਆਪਾਂ ਫੁੱਲ ਚਨਾ ਹਾਂਜੀ ਪਾਜੀ ਤੇ ਕੋਚਾ ਫਿਰ ਇਸੇ ਤਵੇ ਤੇ ਸੇਕਦਾ ਹਾਂਜੀ ਸਾਹ ਹੁਣ ਆਪਣੇ ਕੁਲਚੇ ਆ ਗਏ ਨਾ ਜੀ ਜਿਹਦੇ ਨਾਲ ਸਰਵ ਕੀਤਾ ਜਾਣੀ ਹਾਂਜੀ ਤੇ ਮਤਲਬ ਪ੍ਰੋਪਰ ਬਾਰਡਰ ਦੇ ਵਿੱਚ ਕਰਕੇ ਹਾਂਜੀ ਤਸੱਲੀ ਬਖਸ਼ੇ ਕੰਮ ਕਰ ਰਿਹਾ ਭਾਜੀ ਮੈਨੂੰ ਇਹ ਦੱਸੋ ਯਾਰ ਜੇਕਰ ਕਿਸ ਨੇ ਇਹਨੂੰ ਖਾਣ ਆਵਾਜ਼ ਚਾਣਾ ਹੋਵੇ ਆਊਗਾ ਕਿੱਥੇ ਭਾਜੀ ਰਿਸ਼ੀ ਨਗਰ ਮਾਰਕੀਟ ਆ ਟੈਲੀਫੋਨ ਅਕਸ਼ਨ ਦੇ ਬਿਲਕੁਲ ਸਾਹਮਣੇ ਦਿੱਲੀ ਚਿਕਨ ਆ ਸਟੋਰ ਨੰਬਰ 93 ਹੈ ਠੀਕ ਹੈ ਜੀ ਟਾਈਮਿੰਗਸ ਕੀ ਰਹਿਣਗੀਆਂ ਆਪਾਂ ਟਾਈਮਿੰਗ ਭਾਜੀ 3:30 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਆ ਭਾਜੀ ਕੀ ਬਾਤ ਹੈ ਠੀਕ ਹੈ ਜੀ ਤੇ ਇਹਨੂੰ ਫੜਾ ਫੜਾ ਬਾਈ ਰੈਡੀ ਕਰੋ ਆਪਾਂ ਆਪਣੀ ਆਡੀਅנס ਨੂੰ ਪਲੇਟ ਦਿਖਾਈਏ ਵੀ ਕਿਸ ਤਰੀਕੇ ਨਾਲ ਜਿਹੜੀ ਪਲੇਟ ਸੱਜ ਕੇ ਤਿਆਰ ਹੋਵੇ ਐਂਡ ਤੇ ਜਿਹੜਾ ਆਪਣਾ ਕੰਬੋ ਆਪਾਂ ਉਹ ਵੀ ਰਿਵੀਲ ਕਰਦਾਂਗੇ ਕਿ ਕੰਬੋ ਆਪਾਂ ਵਾਹ ਲਓ ਵਾਹ ਲਓ ਆ ਦੇਖੋ ਬਟਰ ਲੱਗ ਰਿਹਾ ਓਏ ਹੋਏ ਇੰਗੀ ਤਰ੍ਹਾਂ ਇਹਨੂੰ ਸੇਕਿਆ ਜਾਊਗਾ। ਹਾਂਜੀ ਭਾਜੀ ਪੂਰਾ ਲਾਲ ਕਰਕੇ ਇਹਨੂੰ ਫਿਰ ਦਵਾਂਗੇ ਆਪਾਂ। ਆਟੇ ਵਾਲਾ ਨਾਲ। ਹਾਂਜੀ। ਉੱਤੇ ਲੱਗੀ ਮੇਥੀ ਤੋਂ ਤੂੰ ਨੂੰ ਲਾਲ ਕਰਕੇ ਦੇਣਾ। ਹਾਂਜੀ। ਭਾਜੀ ਇਹ ਹੁਣ ਵੀ ਕੁਲਚੇ ਡਨ ਹੋ ਚੁੱਕੇ ਹੋਏ। ਹਾਂਜੀ ਭਾਜੀ ਹੋ ਗਏ। ਭਾਈ ਹੁਣ ਇੱਕ ਵਾਰੀ ਪਲੇਟਵਾ ਕੇ ਦਿਖਾ ਦਿਓ ਜਿਹਦੇ ਵਾਸਤੇ ਅਸੀਂ ਇੰਨੀ ਬੇਸਬਰੀ ਨਾਲ ਖੜੇ ਹਾਂ ਸਾਰਾ ਪ੍ਰੋਸੈਸ ਦੇਖ ਕੇ। ਲੋ ਭਾਜੀ ਨਾਲੇ ਆਪਣੀ ਆਡੀਅנס ਨੂੰ ਵੀ ਦਿਖਾਇਆ। ਸਿੰਪਲੀ ਕਰਦੇ ਚੱਲੇ ਫਿਰ। ਤੇ ਜਿਹੜੀ ਪਲੇਟ ਆਪਣੀ ਲੱਗਣ ਜਾ ਰਹੀ ਹੈ ਸਭ ਤੋਂ ਪਹਿਲਾਂ ਚਿਕਨ ਪੁਰਜੀ ਆ ਗਈ ਹਾਂਜੀ ਪੁਰਜੀ ਆ ਗਈ ਜੀ ਤੁਹਾਡੀ ਇਹ ਖੁਸ਼ਬੂ ਹੋਣ ਆ ਰਹੀ ਸ਼ਾਨਦਾਰ ਜਦੋਂ ਖੁੱਲੇ ਪਟਾਰਾ ਨਾ ਇਹ ਲੋਬਾ ਜੀ ਤੇ ਆ ਆਗੇ ਕੁਲਚੇ ਆਪਣੇ ਕੁਲਚੇ ਨੇ ਇਹ ਆਟੇ ਵਾਲੇ ਕੁਲਚੇ ਆਟੇ ਵਾਲੇ ਕੁਲਚੇ ਜੀ ਠੀਕ ਹੈ ਜੀ ਉਸ ਤੋਂ ਬਾਅਦ ਧਨੀਆ ਹਰਾ ਸੇ ਧਨੀਆ ਹਾਂਜੀ ਰੰਗਤ ਹੋਰ ਕਰ ਦਿੰਦਾ ਤਨੀਆ ਤੇ ਇੱਕੋ ਗਿਆ 60 ਰੁਪਏ ਕੋਸ ਦਾ ਕ੍ਰੀਮ ਭਾਈ ਜੀ ਐਨਾ ਸਮਾਨ ਲਾਤਾ ਹੈ ਹਾਂਜੀ ਭਾਈ ਕੋਕ ਵੀ ਨਾਲ ਜੀ ਕੋਕ ਵੀ ਨਾਲ ਇਨਕਲੂਡ ਹੈ ਭਾਈ ਇਹ ਤਾਂ ਫਿਰ ਯਾਰ 2.5 ਦਸ ਰੁਪਏ ਦੀ ਹੋਣੀ ਘਟੋ ਘਟਾ ਨਹੀਂ ਭਾਈ ਜੀ ਸਿਰਫ ਔਨ ਲੇ 140 ਰੁਪਏ ਸਿਰਫ 140 ਰੁਪਏ 140 ਰੁਪਏ ਕੀ ਬਾਤ ਹੈ ਜੀ ਹੇ ਭਾਜੀ ਇਹ ਘੈਂਟ ਪਲੇਟਰ ਖਾਣ ਵਾਸਤੇ ਆਣਾ ਕਿੱਥੇ ਪਊਗਾ ਆਪਾਂ ਨੂੰ ਭਾਜੀ ਰਿਸ਼ੀ ਨਗਰ ਟੈਲੀਫੋਨ এক্সচেਜ ਦੇ ਬਿਲਕੁਲ ਸਾਹਮਣੇ ਸ਼ਾਪ ਨੰਬਰ 93 ਦਿੱਲੀ ਚਿਕਨ ਤੇ ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ ਭਾਜੀ 3:30 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਜਿਹੜਾ ਬੰਦਾ ਰੇਟ ਪੁੱਛਣ ਤੋਂ ਵਾਂਝਾ ਰਹਿ ਗਿਆ ਉਹਨੇ ਕੋਲ ਫੇਰ ਦੱਸੋ ਕਿੰਨੇ ਦਾ ਹੈ ਭਾਜੀ ਇਹ ਪਲੇਟਰ ਪੂਰਾ 140 ਰੁਪਏ ਦਾ ਵਿੱਚ ਇਨਕਲੂਡ ਕੋਲਡ ਡਰਿੰਕ ਵੀ ਆ ਦੋ ਕੁਲਚੇ ਨਾਲ ਪੁਰਜੀ ਚਿਕਨ ਪੁਰਜੀ ਹਾਂਜੀ ਔਰ ਚਟਨੀ ਔਰ ਤੰਦੂਰੀ ਸੌਸ